ਗ੍ਰਿਫਤਾਰ ਕੀਤੇ ਨੇ ਹਮਲਾਵਰ। ਦੋਵੇਂ ਹਮਲਾਵਰਾਂ ਦੇ ਸਣੇ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੁਪਾਰੀ ਦੇ ਕੇ NRI ਤੇ ਹਮਲਾ ਕਰਾਇਆ ਗਿਆ, ਪੁਲਿਸ ਦਾ ਇਹ ਬਿਆਨ ਆ ਗਿਆ। ਤਾਂ ਪਰਿਵਾਰਕ ਰੰਜਿਸ਼ ਦੇ ਚੱਲਦੇ ਇਹ ਸੁਪਾਰੀ ਦਿੱਤੀ ਗਈ ਸੀ। ਕੱਲ ਘਰ ਦੇ ਵਿੱਚ ਵੜ ਕੇ NRI ਤੇ ਗੋਲੀਆਂ ਚਲਾਈਆਂ ਗਈਆਂ ਸਨ। NRI ਨੂੰ ਦੋ ਗੋਲੀਆਂ ਲੱਗੀਆਂ ਸਨ, ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਤਾਂ ਹੁਣ ਇਹ ਵੱਡੀ ਖਬਰ, ਇਹ ਵੱਡੇ ਖੁਲਾਸੇ ਹੋ ਰਹੇ ਨੇ ਔਰ ਪੁਲਿਸ ਦੇ ਵੱਲੋਂ ਦੱਸ ਦਿੱਤਾ ਗਿਆ ਹੈ ਕਿ ਸੁਪਾਰੀ ਦੇ ਕੇ, ਯਾਨੀ ਕਿ ਉਹਨਾਂ ਨੂੰ ਪੈਸੇ ਦੇ ਕੇ ਮੁਲਜ਼ਮਾਂ ਨੂੰ ਭੇਜਿਆ ਗਿਆ ਸੀ, ਕਿਉਂਕਿ ਉਹ ਪਹਿਲਾਂ ਹੀ ਪੇਸ਼ੇਵਰ ਅਪਰਾਧੀ ਨੇ, ਇਹ ਦੱਸਿਆ ਸੀ ਪੁਲਿਸ ਨੇ। ਔਰ ਕੁੱਲ ਮਿਲਾ ਕੇ ਉਹਨਾਂ ਨੇ ਦੱਸਿਆ ਸੀ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਘਰ ਦੇ ਵਿੱਚ ਵੜ ਕੇ ਜਿਹੜੀਆਂ ਗੋਲੀਆਂ ਚਲਾਈਆਂ ਨੇ, ਇਹ ਦੁਆਬੇ ਦੇ ਨਾਲ ਸੰਬੰਧਿਤ ਨੇ। ਸਾਰੀ ਪਛਾਣ ਆ ਗਈ ਸੀ, ਜਿਸ ਤੋਂ ਬਾਅਦ ਸਵੇਰੇ ਜਾਣਕਾਰੀ ਮਿਲਦੀ ਹੈ। ਸਭ ਤੋਂ ਪਹਿਲਾਂ news eighteen punjab ਦੇ ਵੱਲੋਂ ਆਪਣੇ ਦਰਸ਼ਕਾਂ ਤੱਕ ਇਹ ਜਾਣਕਾਰੀ ਪਹੁੰਚਾਈ ਗਈ ਕਿ ਇਹਨਾਂ ਦੋਵਾਂ ਹਮਲਾਵਰਾਂ ਨੂੰ ਕਾਬੂ ਕਰ ਲਿਆ ਗਿਆ ਹੈ, ਜੋ ਸੋਰਸਿਸ ਦੇ ਹਵਾਲੇ ਤੋਂ ਖਬਰ ਆ ਰਹੀ ਸੀ, ਜਿਸ ਤੋਂ ਬਾਅਦ ਹੁਣੇ ਕਨਫਰਮੇਸ਼ਨ ਹੋ ਗਈ ਹੈ, ਯਾਨੀ ਕਿ ਪੁਸ਼ਟੀ ਕਰ ਦਿੱਤੀ ਹੈ ਪੁਲਿਸ ਨੇ ਕਿ ਇਹ ਦੋਵੇਂ ਹਮਲਾਵਰ ਜਿਹੜੇ ਘਰ ਦੇ ਵਿੱਚ ਕੱਲ ਸੱਤ ਵਜੇ ਠੀਕ ਵੜੇ ਸਨ ਔਰ ਚੌਵੀ ਘੰਟੇ ਦੇ ਅੰਦਰ ਅੰਦਰ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਗਈ ਹੈ। ਔਰ ਇੱਕ ਵੱਡੀ ਕਾਮਯਾਬੀ ਪੁਲਿਸ ਦੀ ਅਸੀਂ ਕਹਿ ਸਕਦੇ ਹਾਂ ਵੇਖਣ ਨੂੰ ਮਿਲੀ ਹੈ, ਕਿਉਂਕਿ ਸਾਫ਼ ਤੌਰ ਤੇ ਕੱਲ ਇਹ ਨਿਰਦੇਸ਼ ਦੇ ਦਿੱਤੇ ਗਏ ਸੀ ਕਿ ਆਖਰਕਾਰ ਇਹਨਾਂ ਨੂੰ ਜਲਦੀ ਹਮਲਾਵਰਾਂ ਨੂੰ ਕਾਬੂ ਕੀਤਾ ਜਾਵੇ। ਡੀਜੀਪੀ ਦੇ ਵੱਲੋਂ ਇਹ ਨਿਰਦੇਸ਼ ਦਿੱਤੇ ਗਏ ਸਨ ਔਰ ਸਾਰੇ ਅਧਿਕਾਰੀਆਂ ਨੂੰ ਜਿਹੜਾ ਹੈ ਉਹ ਉਤਾਰ ਦਿੱਤਾ ਗਿਆ ਸੀ ਫੀਲਡ ਦੇ ਵਿੱਚ, ਯਾਨੀ ਕਿ ਹਮਲਾਵਰਾਂ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਹੁਣ ਇਹ ਹਮਲਾਵਰ ਗ੍ਰਿਫਤਾਰ ਹੋ ਗਏ ਨੇ ਔਰ ਇਹਨਾਂ ਤੋਂ ਹੁਣ ਵੱਡੇ ਖੁਲਾਸੇ ਹੋਣਗੇ, ਕਿਉਂਕਿ ਸੁਪਾਰੀ ਦੇ ਕੇ ਇਹਨਾਂ ਤੋਂ ਹਮਲਾ ਕਰਾਇਆ ਗਿਆ ਸੀ। ਹਾਲਾਂਕਿ ਵਾਲ-ਵਾਲ ਜਾਨ ਬਚੀ ਹੈ, ਅਸੀਂ ਕਹਿ ਸਕਦੇ ਹਾਂ NRI ਸੁਖਚੈਨ ਸਿੰਘ ਦੀ, ਕਿਉਂਕਿ ਦੋ ਗੋਲੀਆਂ ਚੱਲੀਆਂ ਔਰ ਦੋਵੇਂ ਗੋਲੀਆਂ ਸੁਖਚੈਨ ਨੂੰ ਲੱਗੀਆਂ। ਇੱਕ ਗੋਲੀ ਜਬੜੇ ਨੂੰ ਪਾਰ ਕਰਕੇ ਗਈ, ਯਾਨੀ ਕਿ ਜੇਕਰ ਥੋੜੀ ਜਿਹੀ ਇੱਧਰ ਉੱਧਰ ਹੋ ਜਾਂਦੀ ਤਾਂ ਜਾਨ ਜਾ ਸਕਦੀ ਸੀ। ਤੀਸਰੀ ਗੋਲੀ ਜਦੋਂ ਇਹ ਹਮਲਾਵਰ ਚਲਾਉਣ ਲੱਗਦੇ ਨੇ ਤਾਂ ਫਿਰ ਇਹਨਾਂ ਦੀ ਪਿਸਟਲ ਅਟਕ ਗਈ, ਯਾਨੀ ਕਿ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਤਾਂ ਬਾਲ-ਬਾਲ ਬਚਿਆ ਹੈ NRI ਸੁਖਚੈਨ ਸਿੰਘ। ਪਰ ਹੁਣ ਕਿਤੇ ਕੁੱਲ ਮਿਲਾ ਕੇ ਇਹਨਾਂ ਦੀ ਗ੍ਰਿਫਤਾਰੀ ਹੋ ਗਈ ਹੈ। ਰਾਜੀਵ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ, ਤਾਂ ਇੱਕ ਵਾਰ ਪੁਲਿਸ ਦੀ ਸਟੇਟਮੈਂਟ ਸੁਣਦੇ ਹਾਂ ਕਿ ਕੁਝ ਕਿਹਾ ਗਿਆ, ਉਸ ਤੋਂ ਬਾਅਦ ਅਸੀਂ ਸਹਿਯੋਗੀ ਦਾ ਰੁਖ ਕਰਾਂਗੇ।
मसला था उसको सुलझा लिया गया है। उसमें उसके दो परिवारों का आपसी झगड़ा था। दोनों दोनों परिवार अमेरिका में रहते थे और जो दूसरा आपसी उसका आपसी रंजिश का बात था, उसी उसी के तहत उन्होंने यहाँ से सुपारी देके उनके घर बंदे भेजे थे और उन उन आदमियों के हम काफ़ी पीछे लगे हुए हैं और इस केस को कंप्लीट हमने सॉल्व कर लिया है। It is a matter of time when the two जो हमलावर में उनको कब अरेस्ट किया जाता है। अरेस्ट उन्होंने बाहर से फंडिंग करके ये काम करवाया है। दोनों परिवार बाहर हैं, NRI परिवार है, उनको मालूम था कि ये आदमी इस वक्त यहाँ आया हुआ है। उन्होंने हायर करके अपने जो कि होशियारपुर डिस्ट्रिक्ट में उसके पेरेंट्स रहते थे, उनके ऊपर भी पर्चा दर्ज है और हमने इसमें टोटल पांच आदमी जेड़े गिरफ्तार कर लिए हैं और बाकी इसकी मनी की डिटेल जो वहाँ से ट्रांसफ़र हुई है यहाँ से आफ्टर the crime, वो भी हमने वर्कआउट कर लिया है। Soon we will arrest the other other हमलावर, उनको अरेस्ट कर लेंगे।
कितने अरेस्ट हो गए?
पांच अरेस्ट हो गए, पांच जी।
उससे सुपारी
बा, बा, बाहर से ਕ੍ਰਾਈਮ ਹੋਣੇ ਕੇ ਬਾਅਦ ਕਰੀਬ ਸਾਢੇ ਗਿਆਰਾਂ ਵਜੇ ਬਾਹਰੋਂ ਜਿਹੜੇ ਕੁਛ ਆ ਜਿਹੜੇ ਉਹਦੇ ਅਮ, ਪੈਸੇ ਜਿਹੜੇ ਇਹਨਾਂ ਦੇ ਕ੍ਰਾਈਮ ਕਮਿਟ ਕਰਨ ਤੋਂ ਬਾਅਦ ਉਹਨਾਂ ਨੇ ਇੱਕ ਬੰਦੇ ਨੂੰ ਪੇ ਕੀਤੇ ਆ, ਉਹ ਪੈਸਿਆਂ ਦੀ ਸਾਨੂੰ ਡਿਟੇਲ ਮਿਲ ਗਈ ਆ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਆ। ਅਸੀਂ ਸੂਨ ਜਿਹੜੇ ਬੰਦਿਆਂ ਨੇ ਅਟੈਕ ਵੀ ਕੀਤਾ, ਉਹ ਵੀ ਸਾਡੇ ਰਡਾਰ 'ਚ ਆ। ਸਾਡੀਆਂ ਪਾਰਟੀਆਂ ਜਿਹੜੀਆਂ, they are on behind them ਤੇ ਜਲਦੀ ਉਹਨਾਂ ਨੂੰ ਵੀ ਅਸੀਂ ਅਰੈਸਟ ਕਰ ਲਾਂਗੇ।
ਤਾਂ ਕੁੱਲ ਮਿਲਾ ਕੇ statement Ranjit Singh Dhillon police commissioner ਦੇ ਵੱਲੋਂ ਦਿੱਤੀ ਗਈ ਹੈ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਰਾਜੀਵ, ਦੇਖੋ, ਤੁਹਾਡੇ ਤੋਂ ਵਿਸਤਾਰ ਨਾਲ ਸਮਝਣਾ ਚਾਹਾਂਗੇ ਕਿਉਂਕਿ ਬਹੁਤ ਚੀਜ਼ਾਂ ਅਜੇ ਬਿਆਨ ਤੋਂ ਬਾਅਦ ਵੀ ਕਲੀਅਰ ਨਹੀਂ ਹੋ ਰਹੀਆਂ। ਦੇਖੋ, ਪਹਿਲਾਂ ਤਾਂ ਇਹ ਸਵਾਲ ਹੈ ਕਿ ਜਿਹੜੇ ਹਮਲਾਵਰ ਨੇ, ਕਿ ਉਹਨਾਂ ਨੂੰ ਸੁਪਾਰੀ ਜਿਹੜਾ ਪਹਿਲੀ ਪਤਨੀ ਦਾ ਪਰਿਵਾਰ ਹੈ, ਸਹੁਰਾ ਪਰਿਵਾਰ ਹੈ, ਉਹਨਾਂ ਦੇ ਵੱਲੋਂ ਹੀ ਦਿੱਤੀ ਗਈ ਸੀ? ਔਰ ਦੂਸਰਾ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਸਾਰਾ ਕ੍ਰਾਈਮ ਜਿਹੜਾ ਹੋਇਆ ਹੈ, ਮੋਟੇ-ਮੋਟੇ ਤੌਰ ਤੇ ਕੀ ਕੁਝ ਪੁਆਇੰਟਸ ਨੇ?
ਆ ਬਿਲਕੁਲ ਗੁਰਜੋਤ, ਕਿਉਂਕਿ ਪ੍ਰੈਸ ਕਾਨਫਰੰਸ ਜਿਹੜੀ ਹਾਲੇ ਉਹ ਕੀਤੀ ਜਾਣੀ ਕਮਿਸ਼ਨਰ ਵੱਲੋਂ, ਪਰ ਪਰ ਜਿਹੜਾ ਪਹਿਲਾਂ ਉਹਨਾਂ ਦਾ ਬਿਆਨ ਸਾਹਮਣੇ ਆਇਆ ਉਸ ਮੁਤਾਬਕ ਜਿੰਨੀ ਕੁ ਸਮਝ ਅਸੀਂ ਰੱਖਦੇ ਹਾਂ ਉਸ ਮੁਤਾਬਕ ਇਹੀ ਹੈ ਕਿ ਪੰਜ ਗ੍ਰਿਫਤਾਰੀਆਂ ਜਿਹੜੀਆਂ ਕੀਤੀਆਂ ਗਈਆਂ ਨੇ ਉਹ ਉਹੀ ਨੇ ਜਿਹੜੀਆਂ ਕਿ ਅਸੀਂ ਲਗਾਤਾਰ ਕੱਲ ਤੋਂ ਜਿਸ ਮੁੱਦੇ ਦੇ ਉੱਤੇ ਚਰਚਾ ਵੀ ਕਰ ਰਹੇ ਸੀ ਕਿ ਇਹ ਸਾਰਾ ਮਾਮਲਾ ਜਿਹੜਾ ਉਹ ਦੋ ਐਨ ਆਰ ਆਈ ਪਰਿਵਾਰਾਂ ਦੇ ਵਿਚਾਲੇ, ਤਾਂ ਉਸ ਦੇ ਉੱਤੇ ਪੁਲਿਸ ਕਮਿਸ਼ਨਰ ਵੱਲੋਂ ਮੋਹਰ ਲਗਾਈ ਗਈ ਹੈ। ਔਰ ਪੁਲਿਸ ਕਮਿਸ਼ਨਰ ਨੇ ਇਹ ਵੀ ਗੱਲ ਸਪਸ਼ਟ ਕੀਤੀ ਹੈ ਕਿ ਜਿਹੜੇ ਹਮਲਾਵਰ ਸੀ ਜਿਨ੍ਹਾਂ ਵੱਲੋਂ ਕੱਲ ਫਾਇਰਿੰਗ ਕੀਤੀ ਗਈ ਹੈ ਉਹ ਉਹਨਾਂ ਨੂੰ ਹਾਇਰ ਕੀਤਾ ਗਿਆ ਸੀ, ਯਾਨੀ ਕਿ ਇਹ ਸੁਪਾਰੀ ਕਿਲਿੰਗ ਦਾ ਮਾਮਲਾ ਸੀ। ਹਾਲਾਂਕਿ ਸੁਖਚੈਨ ਸਿੰਘ ਦੀ ਖੁਸ਼ਕਿਸਮਤੀ ਹੈ ਕਿ ਉਸ ਦੀ ਜਿਹੜੀ ਜਾਨ ਫਿਲਹਾਲ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਪਰ ਪੂਰੇ ਮਾਮਲੇ ਦੇ ਵਿੱਚ ਹੁਣ ਮੈਂ ਇੱਕ ਇੱਕ ਤੱਥ ਜਿਹੜਾ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਜਿਹੜੀ ਸੁਖਚੈਨ ਸਿੰਘ ਦੀ ਪਹਿਲੀ ਪਤਨੀ ਸੀ ਰਾਜਵਿੰਦਰ ਕੌਰ, ਉਸ ਦਾ ਦੋ ਹਜ਼ਾਰ ਬਾਈ ਦਸੰਬਰ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਪਰਿਵਾਰ ਦਾ ਇਹ ਇਲਜ਼ਾਮ ਸੀ ਕਿ ਸੁਖਚੈਨ ਸਿੰਘ ਦੇ ਪਰਿਵਾਰ ਵੱਲੋਂ ਉਸ ਨੂੰ ਮਾਰਿਆ ਗਿਆ, ਜਦ ਕਿ ਸੁਖਚੈਨ ਸਿੰਘ ਦੇ ਪਰਿਵਾਰ ਦਾ ਇਹ ਪੱਖ ਕੱਲ ਸਾਹਮਣੇ ਆਇਆ, ਉਹਨਾਂ ਦਾ ਕਹਿਣਾ ਸੀ ਕਿ ਉਸਨੇ ਆਤਮ ਹੱਤਿਆ ਕੀਤੀ ਸੀ, ਪਰ ਉਸ ਦਾ ਪਰਿਵਾਰ ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਨਾਰਾਜ਼ ਸੀ। ਤਾਂ ਸੁਖਚੈਨ ਸਿੰਘ ਨੂੰ ਲਗਾਤਾਰ ਵਿਦੇਸ਼ ਦੇ ਵਿੱਚ, ਕਿਉਂਕਿ ਮੈਂ ਜਿਸ ਤਰ੍ਹਾਂ ਸਵੇਰੇ ਵੀ ਦੱਸਿਆ ਕਿ ਜਦੋਂ ਜਿਹੜੇ ਇਹ ਪਰਿਵਾਰ ਹੈ, ਜਿਹੜੀ ਰਾਜਵਿੰਦਰ ਕੌਰ ਹੈ, ਜਿਹੜੀ ਉਸਦੀ ਪਹਿਲੀ ਪਤਨੀ ਹੈ, ਉਸ ਦਾ ਪਰਿਵਾਰ ਵੀ ਅਮਰੀਕਾ ਦੇ ਵਿੱਚ ਰਹਿੰਦਾ, ਉਸਦੇ ਭਰਾ ਜਾਂ ਹੋਰ ਜਿਹੜੇ ਪਰਿਵਾਰਕ ਮੈਂਬਰ ਨੇ।
ਹੂੰ ਹੂੰ ਜੀ
ਤਾਂ ਇਹਨਾਂ ਦਾ ਜਿਹੜਾ ਵਿਵਾਦ ਹੈ ਪਿਛਲੇ ਦੋ ਹਜ਼ਾਰ ਬਾਈ ਤੋਂ ਹੀ ਚੱਲ ਰਿਹਾ। ਤਾਂ ਲਗਾਤਾਰ ਧਮਕੀਆਂ ਜਿਹੜੀਆਂ ਨੇ ਉਹ ਫੋਨ ਤੇ ਦਿੱਤੀਆਂ ਜਾ ਰਹੀਆਂ ਸੀ ਕਿ ਅਸੀਂ ਜਾਨੋਂ ਮਾਰ ਦਿਆਂਗੇ। ਤਾਂ ਜਿੱਦਾਂ ਹੀ ਸੁਖਚੈਨ ਸਿੰਘ ਦੀ ਜਿਹੜੀ ਦੂਸਰੀ ਪਤਨੀ ਹੈ ਉਸ ਦਾ ਪਿਛਲੇ ਮਹੀਨੇ ਐਕਸੀਡੈਂਟ ਹੋ ਜਾਂਦਾ ਹੈ, ਤਾਂ ਮਜਬੂਰੀ ਕਾਰਨ ਸੁਖਚੈਨ ਸਿੰਘ ਨੂੰ ਆਪਣੇ ਪਿੰਡ ਦਬੁਰਜੀ ਵਾਪਸ ਆਉਣਾ ਪੈਂਦਾ।
ਹੂੰ
ਤਾਂ ਇਹਨਾਂ ਨੂੰ ਜਦੋਂ ਇਸ ਬਾਰੇ ਭਿਣਕ ਲੱਗਦੀ ਹੈ ਕਿ ਸੁਖਚੈਨ ਸਿੰਘ ਅੰਮ੍ਰਿਤਸਰ ਦੇ ਵਿੱਚ ਜਿਹੜਾ ਉਹਦਾ ਪਿੰਡ ਹੈ ਦਬੁਰਜੀ ਉੱਥੇ ਰਹਿ ਰਿਹਾ, ਤਾਂ ਇਹਨਾਂ ਵੱਲੋਂ ਰੇਕੀ ਕੀਤੀ ਗਈ ਔਰ ਇਹ ਜਿਹੜੇ ਦੋ ਬੰਦੇ ਨੇ, ਦੋ ਜਾਂ ਤਿੰਨ ਨੇ, ਇਹ ਹਾਲੇ ਪੁਲਿਸ ਸਪਸ਼ਟ ਕਰੇਗੀ, ਉਹਨਾਂ ਨੂੰ ਹਾਇਰ ਕੀਤਾ ਗਿਆ।
ਹੂੰ
ਤਾਂ ਇਹ ਪਹਿਲਾਂ ਤੋਂ ਹੀ ਇਹਨਾਂ ਦਾ ਕ੍ਰਿਮੀਨਲ ਜਿਹੜਾ ਰਿਕਾਰਡ ਹੈ, ਕਿਉਂਕਿ ਇਸ ਜਿਹੜੇ ਪੁਲਿਸ ਕਮਿਸ਼ਨਰ ਵੱਲੋਂ ਕੱਲ੍ਹ ਹੀ ਇਹ ਦੱਸ ਦਿੱਤਾ ਗਿਆ ਸੀ ਕਿ ਦੋਵਾਂ ਦੇ ਵਿੱਚੋਂ ਇੱਕ ਦੇ ਉੱਤੇ ਦਸ ਦੇ ਕਰੀਬ ਮਾਮਲੇ ਜਿਹੜੇ ਨੇ ਪਹਿਲਾਂ ਦਰਜ ਨੇ।
ਜੀ
ਪਰ ਹੁਣ ਗੱਲ ਇਹ ਹੈ ਕਿ ਜਿਹੜੇ ਹਮਲਾਵਰ ਨੇ ਉਹਨਾਂ ਦੀ ਗ੍ਰਿਫਤਾਰੀ ਹਾਲੇ ਨਹੀਂ ਹੋ ਸਕੀ, ਪਰ ਪੰਜ ਲੋਕ ਜਿਹੜੇ ਨੇ ਉਹ ਸਿੱਧੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਸੁਖਚੈਨ ਸਿੰਘ ਦੇ ਸਹੁਰਾ ਪਰਿਵਾਰ ਜਿਹੜਾ ਪਹਿਲਾਂ ਸੀ ਉਹਨਾਂ ਦੇ ਨਾਲ ਸੰਬੰਧਿਤ ਇਹ ਲੋਕ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਇਹਨਾਂ ਦੇ ਕੋਲੋਂ ਜਿਹੜੀ ਉਹਨਾਂ ਨੇ ਪੈਸੇ ਟ੍ਰਾਂਸਫਰ ਕੀਤੇ ਨੇ ਇੰਡੀਆ ਇਹਨਾਂ ਜਿਹੜੇ ਕ੍ਰਿਮੀਨਲ ਸੀ, ਜਿਹੜੇ ਹਮਲਾਵਰ ਸੀ, ਉਸ ਦਾ ਰਿਕਾਰਡ ਵੀ ਪੁਲਿਸ ਦਾ ਕਹਿਣਾ ਕਿ ਅਸੀਂ ਸਾਰਾ ਖੰਗਾਲ ਲਿਆ ਔਰ ਜਲਦ ਜਿਹੜੀਆਂ ਹੋਰ ਗ੍ਰਿਫਤਾਰੀਆਂ ਇਸ ਮਾਮਲੇ ਦੇ ਵਿੱਚ ਹੋਣਗੀਆਂ।
ਹੂੰ
ਪਰ ਕੁੱਲ ਮਿਲਾ ਕੇ ਜੇਕਰ ਅਸੀਂ ਗੱਲ ਕਰੀਏ ਤਾਂ ਪੁਲਿਸ ਵੱਲੋਂ
ਹੂੰ ਦੇਖੋ, ਥੋੜੀ ਦੇਰ ਦੇ ਵਿੱਚ ਰਾਜੀਵ ਪ੍ਰੈਸ ਕਾਨਫਰੰਸ ਹੋਣ ਜਾ ਰਹੀ ਹੈ, ਸਭ ਕੁਝ ਕਲੀਅਰ ਹੋ ਜਾਏਗਾ, ਪਰ ਜੋ ਤੁਸੀਂ ਜਾਣਕਾਰੀ ਦੇ ਰਹੇ ਹੋ ਕਿ ਹਮਲਾਵਰ ਅਜੇ ਗ੍ਰਿਫਤਾਰ ਨਹੀਂ ਹੋਏ।
ਬਿਲਕੁਲ, ਜੋ ਪੁਲਿਸ ਕਮਿਸ਼ਨਰ ਦਾ ਜਿਹੜਾ ਬਿਆਨ ਹੁਣ ਤੱਕ ਸਾਹਮਣੇ ਆਇਆ ਉਸ ਦੇ ਮੁਤਾਬਕ ਇਹੀ ਹੈ, ਉਹਨਾਂ ਦਾ ਕਹਿਣਾ ਕਿ ਅਸੀਂ ਹੋਰ ਵੀ ਗ੍ਰਿਫਤਾਰੀਆਂ ਜਿਹੜੀਆਂ ਕਰਾਂਗੇ, ਉਹਨਾਂ ਦੇ ਬਿਲਕੁਲ ਕਰੀਬ ਅਸੀਂ ਪਹੁੰਚ ਚੁੱਕੇ ਹਾਂ।
ਹੂੰ
ਤਾਂ ਸਿੱਧੇ ਤੌਰ ਤੇ ਕਿਉਂਕਿ ਕੱਲ੍ਹ ਹੀ ਇਹ ਜਾਣਕਾਰੀ ਜਿਹੜੀ News18 ਨੇ ਵੀ ਸਾਂਝੀ ਕੀਤੀ ਸੀ ਕਿ ਪੰਜ ਲੋਕਾਂ ਨੂੰ ਰਾਉਂਡ ਅਪ ਕੀਤਾ ਗਿਆ, ਬਾਅਦ ਦੇ ਵਿੱਚ ਪੁਲਿਸ ਕਮਿਸ਼ਨਰ ਇਹ ਗੱਲ ਕਹਿੰਦੇ ਨੇ ਕਿ ਅਸੀਂ ਇੱਕ ਸ਼ਖਸ ਜਿਹੜਾ ਹੁਸ਼ਿਆਰਪੁਰ ਤੋਂ ਰਾਉਂਡ ਅਪ ਕੀਤਾ।
ਹੂੰ ਹੂੰ
ਤਾਂ ਇਹ ਉਹ ਗ੍ਰਿਫਤਾਰੀਆਂ ਨੇ ਜਿਨ੍ਹਾਂ ਨੇ ਇਹ ਪੂਰੀ ਜਿਹੜੀ ਸਾਜ਼ਿਸ਼ ਘੜੀ ਔਰ ਇਸ ਦੇ ਵਿੱਚ ਉਹਨਾਂ ਦੀ ਜਿਹੜੀ ਕਿਤੇ ਨਾ ਕਿਤੇ ਭੂਮਿਕਾ ਪਾਈ ਗਈ ਹੈ, ਇਹ ਉਹ ਲੋਕ ਨੇ। ਜਦਕਿ ਜਿਨ੍ਹਾਂ ਲੋਕਾਂ ਨੇ ਗੋਲੀਆਂ ਚਲਾਈਆਂ ਉਹ ਕਦੋਂ ਗ੍ਰਿਫਤਾਰ ਹੋਣਗੇ, ਉਹ ਥੋੜੀ ਦੇਰ ਦੇ ਬਾਅਦ ਅਸੀਂ ਜਦੋਂ ਪੁਲਿਸ ਕਮਿਸ਼ਨਰ ਪ੍ਰੈਸ ਕਾਨਫਰੰਸ ਸ਼ੁਰੂ ਕਰਦੇ ਨੇ ਤਾਂ ਉਹ ਵੀ ਸਵਾਲ ਕੀਤਾ ਜਾਏਗਾ ਲਾਜ਼ਮੀ ਤੌਰ ਤੇ। ਪਰ ਪੰਜ ਗ੍ਰਿਫਤਾਰੀਆਂ ਕੁੱਲ ਮਿਲਾ ਕੇ ਇਸ ਮਾਮਲੇ ਦੇ ਵਿੱਚ ਹੋਈਆਂ ਨੇ। ਔਰ ਸਭ ਤੋਂ ਅਹਿਮ ਗੱਲ, ਕਿਉਂਕਿ ਕੱਲ ਤੋਂ ਹੀ ਇਹ ਜਿਹੜੀ ਇੱਕ ਵੱਡੀ ਚਰਚਾ ਹੋ ਰਹੀ ਸੀ ਕਿ ਇੱਕ ਐਨ ਆਰ I ਦੇ ਉੱਤੇ ਹਮਲਾ ਹੋਇਆ, ਇੱਕ ਐਨ ਆਰ I ਨੂੰ ਨਿਸ਼ਾਨਾ ਬਣਾਇਆ ਗਿਆ, ਤਾਂ ਕੱਲ ਤੋਂ ਹੀ ਪੁਲਿਸ ਇਹ ਗੱਲ ਕਹਿੰਦੀ ਆ ਰਹੀ ਹੈ ਕਿ ਇਹ ਆਪਸੀ ਵਿਵਾਦ ਦਾ ਜਿਹੜਾ ਮਾਮਲਾ ਹੋ ਸਕਦਾ ਔਰ ਉਸ ਦਾ ਪਰਿਵਾਰ ਖੁਦ ਇਹ ਗੱਲ ਜੋ ਹੈ ਕਹਿੰਦਾ ਰਿਹਾ।
ਹੂੰ ਹੂੰ
ਪਹਿਲਾਂ ਜਿਹੜੀ ਸੁਖਚੈਨ ਸਿੰਘ ਦੀ ਪਤਨੀ ਹੈ ਉਸਨੇ ਇਹ ਗੱਲ ਕਹੀ ਕਿ ਪਹਿਲਾਂ ਜਿਹੜਾ ਸਹੁਰਾ ਪਰਿਵਾਰ ਸੀ ਉਸ ਵੱਲੋਂ ਉਹਨਾਂ ਨੂੰ ਧਮਕੀਆਂ ਪਹਿਲਾਂ ਤੋਂ ਮਿਲਦੀਆਂ ਸੀ। ਤਾਂ ਉਸ ਐਂਗਲ ਦੇ ਉੱਤੇ ਹੀ ਪੁਲਿਸ ਵੱਲੋਂ ਜੋ ਹੈ ਕੱਲ ਕੰਮ ਸ਼ੁਰੂ ਕੀਤਾ ਗਿਆ। ਤਾਂ ਹੀ ਜਿਹੜੇ ਪੁਲਿਸ ਕਮਿਸ਼ਨਰ ਨੇ ਉਹ ਸੁਖਚੈਨ ਸਿੰਘ ਦੇ ਘਰ ਪਹੁੰਚਦੇ ਨੇ, ਉਸਦੀ ਮਾਤਾ ਦੇ ਨਾਲ ਉਹਨਾਂ ਵੱਲੋਂ ਗੱਲਬਾਤ ਕੀਤੀ ਜਾਂਦੀ ਹੈ। ਤਾਂ ਸੁਖਚੈਨ ਸਿੰਘ ਦੀ ਮਾਤਾ ਨੇ ਵੀ ਇੱਕ ਜਿਹੜੀ ਰਿਕਾਰਡਿੰਗ ਹੈ ਉਹ ਸੁਣਾਈ ਹੈ, ਪੁਲਿਸ ਕਮਿਸ਼ਨਰ ਨੂੰ ਵੀ ਉਹ ਦਿੱਤੀ ਗਈ ਕਿ ਜਿਸ ਦੇ ਵਿੱਚ ਅਮਰੀਕਾ ਦੇ ਵਿੱਚ ਇਹ ਧਮਕੀ ਦਿੱਤੀ ਜਾ ਰਹੀ ਹੈ ਕਿ ਜੇਕਰ ਉਹ ਇੰਡੀਆ ਜਾਂਦਾ ਉਸਦਾ ਭਰਾ, ਕਿਉਂਕਿ ਸੁਖਚੈਨ ਸਿੰਘ ਦਾ ਇੱਕ ਦੂਸਰਾ ਭਰਾ ਜਿਹੜਾ ਉਹ ਹਾਲੇ ਵੀ ਅਮਰੀਕਾ ਦੇ ਵਿੱਚ ਹੈ, ਤਾਂ ਉਸ ਨੂੰ ਵੀ ਮਾਰਨ ਦੀ ਗੱਲ ਕਹੀ ਜਾ ਰਹੀ ਸੀ ਕਿ ਜੇਕਰ ਉਹ ਵੀ ਇੰਡੀਆ ਜਾਏਗਾ ਤਾਂ ਉਸ ਦਾ ਵੀ ਹਾਲ ਇਹੀ ਕੀਤਾ ਜਾਏਗਾ, ਉਸ ਦਿਨ ਵੀ ਗੋਲੀਆਂ ਜਿਹੜੀਆਂ ਮਾਰੀਆਂ ਜਾਣਗੀਆਂ।
ਹੂੰ ਜੀ ਹੂੰ ਰਾਜੀਵ ਰਾਜੀਵ, ਪੀਸੀ ਦੀ ਜਿਹੜੀ ਫਰੇਮ ਹੈ ਉਹ ਸਾਨੂੰ ਮਿਲ ਪਾ ਰਿਹਾ ਸੀ, ਸਕਰੀਨ ਤੇ ਦੇਖ ਰਹੇ ਹਾਂ। ਥੋੜੀ ਦੇਰ ਦੇ ਵਿੱਚ ਇੱਥੇ ਪ੍ਰੈਸ ਕਾਨਫਰੰਸ ਜਿਹੜੀ ਆ ਉਹ ਕੀਤੀ ਜਾਏਗੀ ਔਰ ਪੂਰੀ ਡਿਟੇਲ ਸਾਂਝੀ ਕੀਤੀ ਜਾਏਗੀ। ਰਾਜੀਵ, ਕੱਲ ਜਿਹੜੀ ਸਟੇਟਮੈਂਟ ਹੈ ਉਸ ਤੇ ਵੀ ਅਸੀਂ ਜਾਵਾਂਗੇ, ਤੁਸੀਂ ਬਣੇ ਰਹੋ ਸਾਡੇ ਨਾਲ। ਥੋੜੀ ਦੇਰ ਪਹਿਲਾਂ ਜਿਹੜਾ ਸਟੇਟਮੈਂਟ ਆਇਆ ਹੈ ਜਿਸ ਦਾ ਜ਼ਿਕਰ ਰਾਜੀਵ ਲਗਾਤਾਰ ਕਰ ਰਹੇ ਨੇ, ਪੁਲਿਸ ਕਮਿਸ਼ਨਰ ਕੀ ਕਹਿ ਰਹੇ ਨੇ ਉਹ ਇੱਕ ਵਾਰ ਬਿਆਨ ਤੁਹਾਨੂੰ ਸੁਣਵਾਉਂਦੇ ਹਾਂ, ਉਸ ਤੋਂ ਬਾਅਦ ਇੱਕ ਹੋਰ ਚਰਚਾ ਜਿਹੜੀ ਹੈ ਬੜੀ ਅਹਿਮ ਹੈ।